ਤੂੰ ਕੀ ਜਾਣਦੀ ਮੁਗਲ ਸਰਕਾਰੇ ਮੇਰੇ, ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ, ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ। ਹੱਥੀਂ ਪੁੱਤਾਂ ਨੂੰ ਸ਼ਿੰਗਾਰ ਕਰੇ ਜੰਜ ਲਈ ਤਿਆਰ, ਹੱਥੀਂ ਪੁੱਤਾਂ ਨੂੰ ਸ਼ਿੰਗਾਰ ਕਰੇ ਜੰਜ ਲਈ ਤਿਆਰ। ਸੁੱਤਾ ਸੂਲਾਂ ਦੇ ਵਿਛਾਉਣੇ ਲਾ ਕੇ ਟਿੰਡ ਦੇ ਸਰਹਾਣੇ। ਉੱਥੇ ਜਾ ਕੇ ਉਹਨੇ ਕੰਪਨੀ ਨਾਲ ਗੱਲ ਕੀਤੀ ਵੀ ਐਂ ਕਰਕੇ, ਉਹਨਾਂ ਨੇ ਜਦੋਂ ਦੇਖਿਆ ਵੀ ਇਹਦਾ ਚਿਹਰਾ ਮੋਹਰਾ ਮੁਹਾਂਦਰਾ ਜਿਹੜਾ ਸਿਰਫ ਚਮਕੀਲੇ ਨਾਲ ਮਿਲਦਾ ਜੁਲਦਾ, ਅਤੇ ਸੇਵਾ ਸਿੰਘ ਮੈਨੂੰ ਕਹਿੰਦਾ, ਯਾਰ ਤੇਰਾ ਨਾਂ ਅਸੀਂ ਹੁਣ ਚੇਂਜ ਕਰਤਾ। ਮੈਂ ਕਿਹਾ ਜੀ ਕੀ ਕੀਤਾ? ਕਹਿੰਦਾ ਤੈਨੂੰ ਦੱਸਣਾ ਨਹੀਂ, ਤੈਨੂੰ ਇੱਕ ਸਰਪ੍ਰਾਈਜ਼ ਦੇਣਾ। ਉਹਨਾਂ ਨੇ ਕੀ ਕੀਤਾ, ਜਦੋਂ ਪੋਸਟਰ ਬਣ ਕੇ ਆ ਗਏ, ਉਦੋਂ ਪੋਸਟਰ ਬਣਦੇ ਸੀ ਛੋਟੇ ਛੋਟੇ, ਅਤੇ ਆਣ ਕੇ ਜਦੋਂ ਮੈਨੂੰ ਦਿਖਾਇਆ, ਕਹਿੰਦੇ ਵੀ ਤੇਰਾ ਨਾਂ ਰੱਖਤਾ ਸੁੱਖ ਚਮਕੀਲਾ ਅਤੇ ਕਮਲਜੋਤ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਤਾਰਿਆਂ ਦੀ ਲੋਏ ਬਾਤਾਂ ਪਾਈਏ ਆਪਾਂ ਦੋਏ, ਤਾਰਿਆਂ ਦੀ ਲੋਏ ਬਾਤਾਂ ਪਾਈਏ ਆਪਾਂ ਦੋਏ, ਤੈਨੂੰ ਇੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਹਾਏ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਬੁੱਲੀਆਂ 'ਚ ਹੱਸ ਲਿਆ ਨਾਗ ਵਾਂਗੂ ਡੱਸ, ਬੁੱਲੀਆਂ 'ਚ ਹੱਸ ਲਿਆ ਨਾਗ ਵਾਂਗੂ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਲਖਵੀਰ ਸਿੰਘ ਲੱਭਾ, Maha Punjab USA channel ਤੋਂ। ਪਹਿਲਾ ਮੇਰਾ ਸਵਾਲ ਹੈ ਜੀ ਤੁਹਾਨੂੰ ਸੁੱਖ ਭਾਜੀ, ਵੀ ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਕਿੱਥੋਂ ਹੋਈ, ਮਾਂ ਪਿਓ ਦਾ ਨਾਂ ਕੀ ਸੀ ਔਰ ਜਿਹੜੀ ਸਟੱਡੀ ਆ ਤੁਸੀਂ ਪੜ੍ਹਾਈ ਕਿੱਥੇ ਤੱਕ ਕੀਤੀ ਜੀ?
ਸਭ ਤੋਂ ਪਹਿਲਾਂ ਮਹਾ ਪੰਜਾਬ ਚੈਨਲ ਦੇ ਜਿਹੜੇ USA ਤੋਂ ਹੈ, ਉਹਨਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਗੱਲ ਲੱਭਾ ਜੀ ਮੇਰੇ ਪਿਛੋਕੜ ਦੀ, ਮੇਰਾ ਪਿੰਡ ਮੋਗਾ ਜ਼ਿਲ੍ਹਾ ਕੋਟ ਈਸਿਆਂ ਦੇ ਕੋਲੇ ਗਲੋਟੀ ਪਿੰਡ ਹੈ। ਮੇਰੇ ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ, ਮੇਰੇ ਮਾਤਾ ਜੀ ਨਿਹਾਲ ਕੌਰ ਜੀ। ਮੇਰੀ ਪੜ੍ਹਾਈ ਵੀ ਤਕਰੀਬਨ ਪਿੰਡ ਤੋਂ ਹੀ ਸ਼ੁਰੂ ਹੋਈ ਹੈ। 8ਵੀਂ ਤੱਕ ਉਦੋਂ ਸਾਡੇ ਪਿੰਡ ਸਕੂਲ ਹੁੰਦਾ ਸੀਗਾ, 10ਵੀਂ ਕੀਤੀ ਅਸੀਂ ਜਾ ਕੇ ਕੋਟ ਈਸੇ ਖਾਂ।
ਤੇ ਉਸ ਟਾਈਮ ਦੇ ਵਿੱਚ ਜਿਹੜਾ ਸਮਾਂ ਸੀਗਾ ਵੀ ਮਾਂ ਪਿਓ ਥੋੜ੍ਹੇ ਕੀਤਿਆਂ ਇੱਧਰਲੇ ਪਾਸੇ ਨੂੰ ਮੈਨੂੰ ਲੱਗਦਾ ਨਹੀਂ ਵੀ ਜ਼ਿਆਦਾ ਖੁੱਲ੍ਹ ਦਿੰਦੇ ਸੀ, ਤੇ ਤੁਹਾਨੂੰ ਕਿੱਦਾਂ ਦਾ ਉਹ ਸਮਾਂ ਤੁਹਾਨੂੰ ਮਿਲਿਆ ਕਿ ਮਾਂ ਪਿਓ ਨੇ ਕੋਈ ਸਾਥ ਦਿੱਤਾ ਜਾਂ ਭੈਣ ਭਰਾਵਾਂ ਨੇ ਕੋਈ ਤੁਹਾਡਾ ਕੋਈ ਮਤਲਬ ਇੱਧਰਲੇ ਪਾਸੇ ਨੂੰ ਹੱਥ ਫੜਿਆ?
ਜਦੋਂ ਮੈਨੂੰ ਸ਼ੌਂਕ ਪਿਆ ਇਸ ਲਾਈਨ ਦਾ, ਅਸੀਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਏ ਸੀਗੇ।
ਕੀਰਤਨ ਕਰਦੇ ਕਰਦੇ ਮੁੜ ਕੇ ਇਸ ਪਾਸੇ ਨੂੰ ਆ ਗਏ। ਪਰ ਮੇਰੇ ਫਾਦਰ ਸਾਹਿਬ ਥੋੜ੍ਹਾ ਜਿਹਾ ਸਖਤ ਬਹੁਤ ਸੀ। ਉਹ ਕਹਿੰਦੇ ਤੂੰ ਕਿਹੜੇ ਕੰਜਰਾਂ ਵਾਲੇ ਕੰਮ 'ਚ ਪਿਆ, ਇਹ ਤਾਂ ਕੰਮ ਮਰਾਸੀਆਂ ਦਾ, ਵੀ ਸਾਡੇ ਕੰਮ ਨਹੀਂ ਚੱਲਦਾ ਇਹ, ਵੀ ਤੂੰ ਇਹ ਕੰਮ ਨਾ ਕਰ। ਪਰ ਮੈਨੂੰ ਸ਼ੌਂਕ ਹੀ ਇੰਨਾ ਸੀ, ਪਰ ਮੈਂ ਉਹਨਾਂ ਦਾ ਕਹਿਣਾ ਨਹੀਂ ਮੰਨਿਆ ਅਤੇ ਆਪਾਂ ਆਪਦੇ ਸ਼ੌਂਕ ਪੁਗਾਉਂਦੇ ਰਹੇ।
ਤੇ ਸੁੱਖ ਭਾਜੀ, ਜਿਹੜੀ ਇੱਕ ਹੋਰ ਗੱਲ ਮੈਂ ਕਹੂੰਗਾ, ਕਿਉਂਕਿ ਜ਼ਿੰਦਗੀ ਅਸਲੀ ਜਿੱਥੋਂ ਸਟਾਰਟ ਹੁੰਦੀ ਆ, ਮਾਂ ਬਾਪ ਨੇ ਸਾਨੂੰ ਜੰਮਿਆ, ਗਾਂਹ ਪਾਲਿਆ, ਪੜ੍ਹਾਈ ਕਰਵਾਈ, ਉਹ ਜਿੱਥੇ ਤੱਕ ਬੱਚੇ ਨੂੰ ਹੁੰਦਾ ਵੀ ਉਹ ਵੱਧ ਤੋਂ ਵੱਧ ਕਰਦੇ ਹੀ ਆ ਸਮੇਂ ਮੁਤਾਬਕ ਵੀ ਆਪਾਂ ਬੱਚੇ ਬਾਰੇ ਕੀ ਸੋਚਣਾ, ਕੀ ਕਰਨਾ। ਤੇ ਤੁਹਾਡਾ ਜਿਹੜਾ ਜੀਵਨ ਦਾ ਸਫ਼ਰ ਉਹ ਕਿਹਨਾਂ ਨਾਲ ਸਟਾਰਟ ਹੋਇਆ, ਉਹ ਕਿਹੜੀ ਸੰਨ ਦੇ ਵਿੱਚ ਹੋਇਆ ਤੇ ਬੱਚੇ ਤੁਹਾਡੇ ਕਿੰਨੇ ਨੇ?
ਮੇਰਾ 1986 ਦੇ ਵਿੱਚ ਜੀਵਨ ਸਾਥਣ ਕੁਲਵੰਤ ਕੌਰ, ਉਹਨਾਂ 'ਚੋਂ ਇੱਕ ਬੇਟੀ ਸੀ, ਉਹਦਾ ਥੋੜ੍ਹਾ ਜਿਹਾ ਟ੍ਰੈਜਡੀ ਹੋ ਗਈ ਸੀਗੀ, ਡੈਥ ਹੋ ਗਈ ਸੀ। ਇੱਕ ਬੇਟਾ ਅਵਤਾਰ ਸਿੰਘ, ਉਹ ਮੇਰੇ ਕੋਲ ਹੀ ਰਹਿ ਰਿਹਾ। ਅਤੇ ਜਿਹੜੇ ਜੀ ਮੇਰੇ ਉਸਤਾਦ ਜੀ ਗਾਇਕੀ ਦੇ ਉਸਤਾਦ ਸ਼੍ਰੀ ਚਾਂਦੀ ਰਾਮ ਚਾਂਦੀ ਜੀ, ਲੈ ਜਾ ਛੱਲੀਆਂ ਭਨਾਲੀ ਦਾਣੇ ਵੇ ਮਿੱਤਰਾ ਦੂਰ ਦਿਆ, ਉਹਨਾਂ ਦੀ ਕਾਫੀ ਸੰਗਤ ਕੀਤੀ ਹੈ। ਉਹਨਾਂ ਤੋਂ ਹੀ ਜੋ ਮਾੜਾ ਮੋਟਾ ਸਾਨੂੰ ਆਉਂਦਾ ਅਸੀਂ ਉਹਨਾਂ ਤੋਂ ਹੀ ਸਿੱਖਿਆ।
ਤੇ ਚੱਲਦੇ ਸਫ਼ਰ ਦੇ ਵਿੱਚ ਜਿਵੇਂ ਸੁੱਖ ਦੇ ਨਾਲ chamkila ਲੱਗਣਾ, ਇਹ ਕਿੱਦਾਂ ਦਾ ਦੌਰ ਸੀ ਤੇ ਕਿੱਦਾਂ ਤੁਹਾਡਾ ਮਤਲਬ ਇਹ ਚੀਜ਼ ਦੇ ਨਾਲ ਸੁਮੇਲ ਹੋਇਆ, ਇਹਦੇ ਬਾਰੇ ਕੋਈ ਚਾਨਣਾ ਜ਼ਰੂਰ।
ਮੈਂ ਪਹਿਲਾਂ ਮੇਰਾ ਸੁਖਮੰਦਰ ਘਲੋਟੀ ਦੇ ਨਾਂ ਨਾਲ 4-5 ਟੇਪਾਂ ਆਈਆਂ। ਫਿਰ ਅਸੀਂ ਇੱਕ ਟੇਪ ਰਿਕਾਰਡ ਕੀਤੀ, ਸੇਵਾ ਸਿੰਘ ਨਾਰਥ ਉਹਨੂੰ ਦਿੱਲੀ ਲੈ ਗਿਆ ਰਿਲੀਜ਼ ਕਰਾਉਣ ਵਾਸਤੇ। ਉੱਥੇ ਜਾ ਕੇ ਉਹਨੇ ਕੰਪਨੀ ਨਾਲ ਗੱਲ ਕੀਤੀ ਵੀ ਐਂ ਕਰਕੇ, ਉਹਨਾਂ ਨੇ ਜਦੋਂ ਦੇਖਿਆ ਵੀ ਇਹਦਾ ਚਿਹਰਾ ਮੋਹਰਾ ਮੁਹਾਂਦਰਾ ਜਿਹੜਾ ਸਿਰਫ ਚਮਕੀਲੇ ਨਾਲ ਮਿਲਦਾ ਜੁਲਦਾ, ਅਤੇ ਸੇਵਾ ਸਿੰਘ ਮੈਨੂੰ ਕਹਿੰਦਾ ਯਾਰ ਤੇਰਾ ਨਾਂ ਅਸੀਂ ਹੁਣ ਚੇਂਜ ਕਰਤਾ। ਮੈਂ ਕਿਹਾ ਜੀ ਕੀ ਕੀਤਾ? ਕਹਿੰਦਾ ਤੈਨੂੰ ਦੱਸਣਾ ਨਹੀਂ, ਤੈਨੂੰ ਇੱਕ ਸਰਪ੍ਰਾਈਜ਼ ਦੇਣਾ। ਉਹਨਾਂ ਨੇ ਕੀ ਕੀਤਾ, ਜਦੋਂ ਪੋਸਟਰ ਬਣ ਕੇ ਆ ਗਏ, ਉਦੋਂ ਪੋਸਟਰ ਬਣਦੇ ਸੀ ਛੋਟੇ ਛੋਟੇ, ਅਤੇ ਆਣ ਕੇ ਜਦੋਂ ਮੈਨੂੰ ਦਿਖਾਇਆ, ਕਹਿੰਦੇ ਵੀ ਤੇਰਾ ਨਾਂ ਰੱਖਤਾ ਸੁੱਖ chamkila ਅਤੇ ਕਮਲਜੋਤ, ਕੁਲਵੰਤ ਤੋਂ ਕਮਲਜੋਤ ਕਰਤਾ ਉਹਨਾਂ ਨੇ, ਅਤੇ ਮੇਰਾ ਸੁਖਮੰਦਰ ਘਲੋਟੀ ਤੋਂ ਸੁੱਖ chamkila ਕਰਤਾ। ਇਹ ਸੇਵਾ ਸਿੰਘ ਨਾਰਥ ਭਾਜੀ, ਮੇਰੇ ਵੱਡੇ ਭਾਜੀ, ਉਹਨਾਂ ਦੀ ਦੇਣ ਹੈ।
ਉਹਨਾਂ ਦਾ ਵੀ ਨਾਮ ਪੂਰੇ ਵਰਲਡ ਵਿੱਚ ਜਿਹੜਾ ਇੱਕ ਵੱਖਰੀ ਉਹਨਾਂ ਦੀ ਪਛਾਣ ਆ ਨਾਰਥ ਸਾਹਿਬ ਦੀ। ਸੋ ਜਿਹੜਾ ਮਤਲਬ ਚੱਲਦੇ ਸਫ਼ਰ ਦੇ ਵਿੱਚ chamkila ਸਾਹਿਬ ਨਾਲ ਵੀ ਤੁਹਾਡਾ ਕੋਈ ਮੇਲ ਸਮੇਲ ਹੋਇਆ ਜਾਂ ਕਿੱਦਾਂ ਪ੍ਰੋਗਰਾਮਾਂ ਦੇ ਉੱਤੇ ਇਕੱਠੇ ਹੋਏ ਕਿਤੇ ਜਾਂ ਕਿੱਦਾਂ ਚੱਲਦਾ ਰਿਹਾ?
chamkila ਸਾਹਿਬ ਨਾਲ ਤਕਰੀਬਨ ਜਦੋਂ ਕਦੇ ਸਾਡੇ ਉੱਧਰ, ਮੈਂ ਜਦੋਂ ਪਿੰਡ ਹੀ ਹੁੰਦਾ ਸੀ ਕੋਟੀ ਸਿੱਖਾਂ, ਉਹਨਾਂ ਨੇ ਸਾਡੇ ਏਰੀਏ 'ਚ ਜਦੋਂ ਕਿਤੇ ਪ੍ਰੋਗਰਾਮ ਕਰਨ ਜਾਣਾ ਅਤੇ ਉਹਨਾਂ ਨੇ ਜਾਣਾ, ਜੇ ਤਾਂ ਜਾਂਦੇ ਹੋਏ ਟਾਈਮ ਹੈ 10 ਮਿੰਟ ਤਾਂ ਰੁਕ ਕੇ ਜਾਣਾ, ਨਹੀਂ ਤਾਂ ਵਾਪਸੀ 'ਤੇ ਸਾਡੇ ਕੋਲ ਚਾਹ ਪੀਣੀ। ਸਾਡੇ ਉੱਥੇ ਵੱਡੇ ਬਾਈ ਜੀ ਹੈ ਨਿੰਦਰ ਬਾਈ, ਨਿੰਦਰ ਸਾਊਂਡ ਵਾਲੇ, ਉਹਨਾਂ ਕੋਲੇ ਸਾਰੇ ਹੀ ਕਲਾਕਾਰ ਤਕਰੀਬਨ ਰੁਕਦੇ ਹੁੰਦੇ ਸੀ। ਬਾਈ chamkila ਜੀ ਵੀ ਰੁਕਦੇ ਹੁੰਦੇ ਸੀ। ਜਦੋਂ ਕਿਤੇ ਲੰਘਣਾ ਉਹਨਾਂ ਨੇ ਅਤੇ ਮਜੀਸ਼ਨਾਂ ਨੂੰ ਕਹਿਣਾ ਵੀ ਉੱਥੇ ਇੱਕ ਮੈਂ ਵੀ ਬੈਠਾ, ਜਾਂਦਾ ਹੋਇਆ ਉਹਨਾਂ ਨੇ ਕਹਿਣਾ ਵੀ ਇੱਕ ਮੇਰਾ ਹਮਸ਼ਕਲ ਜਿਹੜਾ ਉੱਥੇ ਵੀ ਬੈਠਾ chamkila, ਉਹ ਮੈਨੂੰ ਆਪ chamkila ਕਹਿੰਦੇ ਹੁੰਦੇ ਸੀ। ਇਹ ਜਿਹੜਾ ਮੇਲਾ ਅਮਰ ਸਿੰਘ chamkila ਦਾ, ਸ਼ੁਰੂਆਤ ਸਾਡੀ ਓ ਕੀਤੀ ਹੋਈ ਹੈ। ਹੁਣ ਠੀਕ ਹੈ ਵੀ ਉਹ ਪਰਿਵਾਰ ਨੇ ਹੋਰ ਬੰਦੇ ਮੂਹਰੇ ਕਰਤੇ, ਅਸੀਂ ਥੋੜ੍ਹਾ ਆਪ ਹੀ ਪਿੱਛੇ ਹਟ ਗਏ ਵੀ ਅਸੀਂ ਇਹਨਾਂ ਗੱਲਾਂ ਤੋਂ ਕੀ ਲੈਣਾ। ਅਸੀਂ ਸ਼ੁਰੂਆਤ ਕਰਤੀ। ਜਦੋਂ ਅਸੀਂ ਸ਼ੁਰੂ ਕੀਤੀ ਸੀ ਉਦੋਂ ਕੋਈ ਵੀ ਨੇੜੇ ਨਹੀਂ ਸੀ ਆਉਂਦਾ, ਡਰਦੇ ਹੁੰਦੇ ਸੀ ਸਾਰੇ।
ਡਰਦੇ ਸੀ, ਮਤਲਬ ਬਹੁਤੇ ਕਲਾਕਾਰ ਜਿਹੜੇ ਉਹ ਮਤਲਬ
ਮੈਂ ਨਾ ਪੂਰਾ ਪੂਰਾ ਡਰ ਸੀ ਵੀ ਪਤਾ ਨਹੀਂ ਕੀ ਹੋਊਗਾ। ਅਸੀਂ ਸਨ 2000 ਤੋਂ ਸ਼ੁਰੂ ਕੀਤਾ ਮੇਲਾ, ਹੁਣ ਤੱਕ ਦੇਖੋ ਚੱਲੀ ਆ ਰਿਹਾ। ਅਤੇ ਬਾਕੀ ਜਿਹੜੀ ਇਕੱਠ ਦੀ ਗੱਲ ਆ, ਉੱਥੇ ਉਹਨੂੰ ਚਾਹੁਣ ਵਾਲੇ ਹੀ ਇੰਨੇ ਹੈ, ਰਾਜਸਥਾਨ ਤੋਂ, ਹਰਿਆਣੇ ਤੋਂ, ਜੰਮੂ ਕਸ਼ਮੀਰ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ, ਬਾਹਰੋਂ ਇੰਗਲੈਂਡ, ਅਮੈਰੀਕਾ, ਕੈਨੇਡਾ ਤੋਂ ਵੀ ਉਹਨਾਂ ਦੇ ਸਰੋਤੇ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਆ, ਉਹ ਆਣ ਕੇ ਨਾਲੇ ਸਮਾਧ 'ਤੇ ਸਜਦਾ ਕਰਦੇ ਆ, ਨਾਲੇ ਸ਼ਰਧਾ ਦੇ ਫੁੱਲ ਭੇਟ ਕਰਦੇ, ਨਾਲੇ ਮੇਲਾ ਵੇਖਦੇ ਆ।
ਤੇ ਉਹ ਤੇ ਚਲੋ ਉਹਨਾਂ ਨੇ ਇੱਕ ਬਹੁਤ ਵੱਡੀ ਬੁਲੰਦੀ ਥੋੜ੍ਹੇ ਟਾਈਮ ਦੇ ਵਿੱਚ ਜਿਹੜੀ ਹੈ ਨਾ, ਇੱਕ ਪਿੱਛੇ ਆਪਾਂ ਇੱਕ ਪੋਸਟ ਪਾਈ ਸੀ, ਉਹਦੇ ਵਿੱਚ ਉਹਦਾ ਨਾਂ ਦਿੱਤਾ ਗਿਆ ਵੀ ਬਲਾਸਟ ਉਹਨਾਂ ਨੇ ਕੀਤਾ ਸੀ ਐਂਟਰੀ ਜਿਹੜੀ, ਜਿਵੇਂ ਇੱਕ ਬੰਬ ਚੱਲਦਾ ਫਟਾਫਟ ਹੈ ਨਾ ਪੰਜਾਬੀ ਗਾਇਕੀ ਦੇ ਵਿੱਚ, ਉਹਨਾਂ ਨੇ ਇਸ ਤਰ੍ਹਾਂ ਥੋੜ੍ਹੇ ਟਾਈਮ ਦੇ ਵਿੱਚ ਬੁਲੰਦੀਆਂ ਛੂਹੀਆਂ ਨੇ। ਤੇ ਜਿਸ ਤਰ੍ਹਾਂ ਹੁਣ ਆਪਣਾ ਦਿਲਜੀਤ ਆ, ਉਸ ਨੂੰ ਮੈਂ ਕਾਫੀ ਟਾਈਮ ਤੋਂ ਦੇਖਦਾ ਰਿਹਾ ਵੀ ਮਤਲਬ ਇੱਕ ਬੰਦਾ ਜਿਵੇਂ ਕਹਿੰਦਾ ਵੀ ਮੈਂ ਆਹ ਹੁਣ ਲਾਈਨ ਦੇ ਵਿੱਚ ਪੈ ਗਿਆ ਅਤੇ ਮੈਂ ਆਹ ਕੰਮ ਨਹੀਂ ਛੱਡਣਾ, ਕੁਛ ਵੀ ਹੋ ਜਾਏ ਮੈਂ ਕੁਝ ਨਾ ਕੁਝ ਕਰਨਾ। ਅਤੇ ਉਹ ਤੁਹਾਨੂੰ ਕਿਵੇਂ ਲੱਗਦਾ ਵੀ ਮੁੰਡੇ ਨੇ ਮਿਹਨਤ ਕਰਕੇ ਇੱਥੇ ਤੱਕ ਪਹੁੰਚਣਾ, ਉਹਦਾ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਮੁੰਡਾ, ਬਹੁਤ ਵਧੀਆ ਨੇਚਰ ਦਾ, ਉਹਨੇ ਮਿਹਨਤ ਕੀਤੀ ਹੈ, ਉਹਨੂੰ ਮਿਹਨਤ ਦਾ ਫਲ ਵੀ ਪਰਮਾਤਮਾ ਨੇ ਲਾਇਆ। ਜਿਹੜਾ ਉਹਨੇ chamkila ਜੀ ਦੀ ਫਿਲਮ ਦੇ ਵਿੱਚ ਰੋਲ ਕੀਤਾ, ਬਹੁਤ ਵਧੀਆ ਕੀਤਾ ਉਹਨੇ। ਪਰ ਕੁਛ ਸਾਨੂੰ ਇਤਰਾਜ਼ ਉਸ ਗੱਲਾਂ 'ਤੇ ਵੀ ਜਿਹੜਾ ਚਮਕੀਲੇ ਦਾ ਇੱਕ ਧਾਰਮਿਕ ਪੱਖ ਵੀ ਸੀਗਾ, ਉਹ ਨਹੀਂ ਦਿਖਾਇਆ ਉਹਨਾਂ ਨੇ। ਉਹਨਾਂ ਨੇ ਜਿਹੜਾ ਉਹਦਾ ਲੱਚਰਤਾ ਦਾ ਉਹਦੇ ਠੱਪਾ ਲੱਗਾ ਸੀ, ਇਹਨਾਂ ਨੇ ਸਗੋਂ ਹੋਰ ਪੱਕਾ ਕਰਤਾ ਵੀ chamkila ਲੱਚਰ ਗਾਉਂਦਾ ਸੀ, ਉਹ ਲੱਚਰ ਨਹੀਂ ਸੀ ਗਾਉਂਦਾ, ਕਿਉਂਕਿ ਉਹਦੇ ਜਿਹੜੇ ਧਾਰਮਿਕ ਗੀਤ ਹੈ ਉਹ ਦੂਜੇ ਦੋ ਗਾਣਿਆਂ ਦੇ ਨਾਲੋਂ ਵੀ ਜ਼ਿਆਦਾ ਚੱਲੇ ਆ, ਪਰ ਉਹਦਾ ਉਹਨਾਂ ਨੇ ਬਹੁਤ ਘੱਟ ਜ਼ਿਕਰ ਕੀਤਾ। ਇਸ ਕਰਕੇ ਸਾਡਾ ਉਹਨਾਂ ਨਾਲ ਇਸ ਗੱਲ ਦਾ ਇਤਰਾਜ਼ ਹੀ ਰਿਹਾ।
ਨਹੀਂ ਦੇਖੋ, ਇੱਕ ਗੱਲ ਤਾਂ ਮੈਂ ਵੀ ਆਮ ਇੰਟਰਵਿਊਆਂ ਦੇ ਵਿੱਚ ਮੈਂ ਕਰਦਾ ਹੁੰਦਾ, ਜ਼ਰੂਰੀ ਕਰਦਾ ਇਹ ਗੱਲ ਨੂੰ, ਕਿਉਂਕਿ ਜਿੱਦਾਂ ਦਾ ਉਹ ਧਾਰਮਿਕ ਗਾ ਗਿਆ, ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਆ ਮੁਕਾਬਲਾ ਕਰਨ ਦੀ, ਹੈ ਨਾ ਜੀ, ਅਤੇ ਬੜਾ ਮਤਲਬ ਹਰ ਅੱਡੀ ਚੋਟੀ ਦਾ ਜ਼ੋਰ ਲਾ ਕੇ ਦੇਖ ਲਿਆ, ਪਰ ਮੈਨੂੰ ਹਾਲੇ ਤੱਕ ਲੱਗਿਆ ਨਹੀਂ ਵੀ ਉਹ ਉੱਥੇ ਕੋਈ 0% ਤੋਂ ਕੋਈ ਅੱਗੇ ਨਿਕਲਿਆ ਹੋਵੇ ਵੀ ਮਤਲਬ ਇੰਨੀ ਕੋਈ ਰੀਸ ਕਰ ਸਕੇ ਉਸ ਇਨਸਾਨ ਦੀ। ਅਤੇ ਤੁਹਾਨੂੰ ਕਿਵੇਂ ਲੱਗਦਾ ਵੀ ਉਹ?
ਉਹਦਾ chamkila ਜੀ ਦੀ ਰੀਸ ਕਰਨੀ ਤਾਂ ਬਹੁਤ ਔਖੀ ਗੱਲ ਹੈ, ਕਿਉਂਕਿ ਜੋ ਧਾਰਮਿਕ ਗੀਤਾਂ ਦੇ ਵਿੱਚ ਵੀ ਉਹਨੇ ਪੈੜਾਂ ਪਾਈਆਂ, ਜਿੰਨੇ ਉਹਦੇ ਰਿਕਾਰਡ ਹੁਣ ਤੱਕ ਚੱਲੇ, ਗੁਰਦੁਆਰਿਆਂ 'ਚ ਚੱਲਦੇ ਰਹੇ ਆ, ਤਲਵਾਰ ਮੈਂ ਕਲਗੀਧਰ ਦੀ ਹਾਂ, ਕੰਧੇ ਸਰਹੰਦ ਦੀਏ, ਜਾਂ ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਲੈ ਲਓ ਚੁੰਨੀਆਂ ਸਿਰਾਂ 'ਤੇ, ਅਸੀਂ ਕਰਨ ਚੜ੍ਹਾਈ ਆਪੇ ਚੱਲੀਆਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਹੁਣ ਵੀ ਉਨੇ ਪਪੂਲਰ ਹੈ ਜਿੰਨੇ ਉਦੋਂ ਪਪੂਲਰ ਸੀ।
ਸਾਤੋਂ ਦਾਤਾ ਖੋਹ ਲਿਆ।
ਤੇ ਜਿਵੇਂ ਪਿੱਛੇ ਆਪਾਂ ਹਾਕਮ ਬਖਤੜੀਵਾਲ ਦੀ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਇੱਕ ਚੀਜ਼ ਮੈਨੂੰ ਥੋੜ੍ਹੀ ਜਿਹੀ ਯਾਦ ਸੀਗੀ ਕਿ ਉਹਨਾਂ ਨੇ ਪਿੱਛੇ ਕੋਈ ਕਮੇਟੀ ਬਣਾਈ ਸੀ ਇੱਕ ਵਾਰ, ਤੇ ਉੱਦਾਂ ਦਾ ਜਿਵੇਂ ਕਲਾਕਾਰ ਹੁਣ ਪਹਿਲੇ ਵਾਲਾ ਜਿਵੇਂ ਇਕੱਠ ਜਿਹਾ ਮੈਨੂੰ ਕਿਤੇ ਵੀ ਨਹੀਂ ਲੱਭਦਾ, ਹੈ ਨਾ। ਜਿਵੇਂ ਖੇਰੂ ਖੇਰੂ ਆਮ ਦੁਨੀਆ ਹੋਈ ਪਈ ਆ, ਉਸ ਤਰ੍ਹਾਂ ਹੀ ਕਲਾਕਾਰਾਂ ਦੇ ਵਿੱਚ ਆ। ਤੇ ਕੀ ਤੁਹਾਨੂੰ ਲੱਗਦਾ ਵੀ ਸਾਨੂੰ ਇੱਦਾਂ ਦਾ ਕੋਈ ਕਦਮ ਪੁੱਟਣਾ ਚਾਹੀਦਾ, ਇਕੱਠੇ ਹੋ ਕੇ ਕੋਈ ਇੱਦਾਂ ਦੀ ਕੋਈ ਪਲੇਟਫਾਰਮ ਜਿਹੜਾ ਬਣਾਉਣਾ ਚਾਹੀਦਾ ਵੀ ਜਿਹਦੇ ਨਾਲ ਅਸੀਂ ਇੱਕ ਦੂਜੇ ਨਾਲ ਤਾਲਮੇਲ ਬਣਾ ਕੇ ਰੱਖੀਏ ਔਰ ਸਾਡਾ ਕੋਈ ਉਹਦੇ ਵਿੱਚ ਸਮਾਜ ਦੇ ਵਿੱਚ ਹੋਰ ਵੀ ਜਿਹੜਾ ਕੋਈ ਚੰਗਾ ਕੰਮ ਹੋ ਸਕੇ?
ਤਾਲਮੇਲ ਤਾਂ ਚਾਹੀਦਾ ਵੀ ਹੈ, ਕਮੇਟੀ ਵੀ ਚਾਹੀਦੀ ਹੈ, ਪਰ ਦੋ ਤਿੰਨ ਪਹਿਲਾਂ ਬਣੀਆਂ ਵੀ ਆ ਸਭਾਵਾਂ। ਪਰ ਹੁਣ ਮੈਂ ਕੀ ਕਹਾਂ, ਕਈ ਵਾਰੀ ਨਾ ਗੁੱਸਾ ਕਰ ਜਾਂਦੇ ਕਈ ਕਲਾਕਾਰ, ਸਿਰਫ ਮੀਟਿੰਗਾਂ ਤੱਕ ਹੀ ਰਹਿ ਜਾਂਦੀਆਂ ਗੱਲਾਂ। ਹੁਣ ਸਾਡੀ ਇੱਕ ਸੋਸ਼ਲ ਵਰਕ ਅਸੀਂ ਕਰ ਰਹੇ, ਮੈਂ ਮੇਰਾ ਛੋਟਾ ਵੀਰ ਜਸਵੀਰ ਜੱਸ ਹੈ, ਅਸੀਂ ਮਨੁੱਖੀ ਅਧਿਕਾਰ ਮੰਚ ਦੇ ਮੈਂ ਜ਼ਿਲ੍ਹੇ ਦਾ ਚੇਅਰਮੈਨ ਹੈ ਲੁਧਿਆਣੇ ਦਾ, ਉਹ ਸਾਡੇ ਪ੍ਰਧਾਨ ਜੀ ਨੇ। ਅਸੀਂ ਆਪਦੀਆਂ ਸੋਸ਼ਲ ਵਰਕ, ਅਸੀਂ ਆਪਣੀ ਜੋ ਸਾਡਾ ਸੋਸ਼ਲ ਵਰਕ ਹੁੰਦਾ ਸੀ ਉਹ ਕਰੀ ਜਾ ਰਹੇ ਹਾਂ। ਪਰ ਜਿਹੜੀ ਕਲਾਕਾਰਾਂ ਵਾਲੀ ਗੱਲ ਹੈ, ਇਹ ਮੇਰੇ ਹਿਸਾਬ ਨਾਲ ਨਹੀਂ ਇਕੱਠੇ ਹੋਣੇ, ਕਿਉਂਕਿ ਡੱਡੂਆਂ ਦੀ ਪਸੇਰੀ ਹੈ, ਕੋਈ ਉੱਧਰ ਨੂੰ ਛਾਲ ਮਾਰ ਜਾਂਦਾ, ਕੋਈ ਉੱਧਰ ਨੂੰ ਛਾਲ ਮਾਰ ਜਾਂਦਾ, ਇਕੱਠੇ ਨਹੀਂ ਹੋ ਸਕਦੇ।
ਮੈਨੂੰ ਵੀ ਪਿਛਲੇ ਟਾਈਮ ਤੋਂ ਇਹੀ ਲੱਗ ਰਿਹਾ ਕਿ ਮਤਲਬ ਜਿਵੇਂ ਪੋਲੀਟੀਕਲ ਲੋਕ ਉਹ ਤੇ ਸਟੇਜਾਂ ਦੇ ਉੱਤੇ ਤਾਂ ਲੜ ਪੈਂਦੇ ਆ, ਪਰ ਉਹ ਬਾਅਦ ਵਿੱਚ ਇਕੱਠੇ ਹੁੰਦੇ ਆ। ਜਾਂ ਜਿਵੇਂ ਆਪਣੇ ਕਚਹਿਰੀ ਦੇ ਵਕੀਲ ਲਾ ਲਓ, ਉਹ ਸਾਨੂੰ ਲੱਗਦਾ ਹੁੰਦਾ ਵੀ ਇੱਕ ਦੂਜੇ ਦਾ ਸਿਰ ਵੀ ਪਾੜ ਦੇਣਗੇ, ਵੀ ਆਹ ਵੀ ਕਰ ਦੇਣਾ ਉਹਨਾਂ ਨੇ, ਉਹ ਵੀ ਕਰ ਦੇਣਾ, ਜੇ 2 ਕੁ ਮਿੰਟਾਂ ਬਾਅਦ ਬਾਹਰ ਦੇਖੋ ਉਹ ਇਕੱਠੇ ਚਾਹ ਪੀਂਦੇ ਆ। ਤੇ ਇਹ ਪੰਜਾਬੀ ਜਿਹੜਾ ਸਾਡਾ ਸੱਭਿਆਚਾਰ ਹੈ, ਇਹਦੇ ਵਿੱਚ ਇੰਨਾ ਗੰਧਲਾਪਣ ਕਿੱਦਾਂ ਦਾ ਕਿਉਂ ਆਇਆ ਇੱਦਾਂ, ਮਤਲਬ ਇਹਦਾ ਕਾਰਨ ਕੀ ਬਣਿਆ?
ਇਹਦੇ ਗੰਧਲੇਪਣ ਬਾਰੇ ਹੁਣ ਆਪਾਂ ਕੀ ਕਹਿ ਸਕਦੇ, ਕਿਉਂਕਿ ਜਿਹੜੇ ਕਈ ਪ੍ਰਧਾਨ ਹੈ ਆਪੇ ਪ੍ਰਧਾਨ ਬਣੇ ਆ, ਇੰਟਰਨੈਸ਼ਨਲ ਵੀ ਬਣ ਗਏ ਉਹ। ਪਹਿਲਾਂ ਅਸੀਂ ਪ੍ਰਧਾਨ ਬਣਾਏ ਸੀਗੇ, ਪਰ ਉਹਨਾਂ ਨੂੰ ਨਾ ਕਿਸੇ ਨੇ ਲਾਹਿਆ। ਜੇ ਤਾਂ ਆਪਾਂ ਹੁਣ ਜਿਵੇਂ ਤੁਹਾਨੂੰ ਆਪਾਂ ਪ੍ਰਧਾਨ ਚੁਣ ਲਈਏ, ਜੇ ਤੁਸੀਂ ਦੁਬਾਰਾ ਆਪੇ ਹੀ ਪ੍ਰਧਾਨ ਬਣੋਗੇ, ਜੇ ਅਸੀਂ ਤੁਹਾਨੂੰ ਲਾਹਵਾਂਗੇ ਤਾਂ ਤੁਸੀਂ ਆਪਣੀ ਕੋਈ ਸੰਸਥਾ ਬਣਾਓਗੇ। ਅਸੀਂ ਉਹਨੂੰ ਲਾਹਿਆ ਤਾਂ ਹੈ ਨਹੀਂ ਸੀ, ਉਹਨੇ ਆਪਣੀ ਸੰਸਥਾ ਵੱਖਰੀ ਬਣਾ ਕੇ ਤੇ ਉਹ ਚੱਲਣ ਲੱਗ ਗਿਆ। ਅਸੀਂ ਫਿਰ ਥੋੜ੍ਹਾ ਪਿੱਛੇ ਹਟ ਗਏ ਸੀਗਾ ਵੀ ਅਸੀਂ ਕੀ ਲੈਣਾ।
ਨਵੇਂ ਸਿਰਿਓਂ ਕੰਮ ਚਲਾ ਤਾ। ਸੋ ਚਲੋ ਖੈਰ, ਇਹ ਤੇ ਆਉਣ ਵਾਲੇ ਪਰਮਾਤਮਾ ਸਾਰੇ ਕਲਾਕਾਰਾਂ ਨੂੰ, ਮੈਂ ਤਾਂ ਕਹਾਂਗਾ ਗੀਤਕਾਰਾਂ ਨੂੰ ਸੁਮੱਤ ਬਖਸ਼ੇ ਵੀ ਇਕੱਠੇ ਹੋ ਕੇ, ਇਕਜੁੱਟ ਹੋ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਔਰ ਹੁਣ ਮੈਂ ਤੁਹਾਡੀ ਜਿਹੜੀ ਹੈ ਲਾਈਫ ਦੀਆਂ ਗੱਲਾਂ ਤੇ ਆਪਾਂ ਕੁਝ ਕਰ ਲਈਆਂ, ਕੁਝ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਹੁਣ ਵੀ ਇੱਕ ਗੀਤ ਮੈਂ ਸੁਣ ਰਿਹਾ ਸੀਗਾ ਤੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਵੀ ਮੈਂ ਕਈ ਵਾਰੀ ਮੂੰਹ 'ਤੇ ਗੱਲ ਕਹਿਣੀ ਔਖੀ ਵੀ ਲੱਗਦੀ ਆ ਤੇ ਸਾਨੂੰ ਸੌਖੀ ਲੱਗਦੀ ਆ। ਤੇ ਤੁਹਾਡਾ ਵੀ ਜਿਹੜਾ ਨਾਂ ਅੱਜ ਕੱਲ੍ਹ ਜਿਹੜਾ ਮੈਂ ਪੁਰਾਣੇ ਕਲਾਕਾਰਾਂ ਦੇ ਵਿੱਚੋਂ ਦੇਖਾਂ ਤਾਂ ਸਦਾ ਬਹਾਰ ਆ, ਹੈ ਨਾ? ਨਾ ਬੰਦਾ ਉੱਡਿਆ ਅਸਮਾਨ ਨੂੰ ਤੇ ਨਾ ਥੱਲੇ ਡਿੱਗਿਆ, ਜਿੱਥੇ ਵੀ ਚੱਲਦਾ ਤੁਰਿਆ। ਠੀਕ ਹੈ ਜੀ। ਤੇ ਆਉਣ ਵਾਲੇ ਟਾਈਮ 'ਚ ਕਿਹੜੇ ਕਿਹੜੇ ਪ੍ਰੋਜੈਕਟ ਤੁਸੀਂ ਕਰਨੇ ਆ, ਉਹਦੇ ਬਾਰੇ?
ਆਉਣ ਵਾਲੇ ਪ੍ਰੋਜੈਕਟ ਮੇਰੇ ਦੋ ਤਿੰਨ ਗੀਤ ਰਿਕਾਰਡ ਹੋਏ ਪਏ ਆ।
ਇੱਕ ਤਾਂ ਕੋਈ ਨੱਚਣ ਟੱਪਣ ਵਾਲਾ ਗਾਣਾ, ਇੱਕ ਸਾਡਾ ਮੇਰਾ ਤੇ ਬਿੰਦੀਆ ਸਹੋਤਾ ਜੀ ਦਾ ਵੀ ਗੀਤ ਆ ਰਿਹਾ, ਉਹ ਵੀ ਬਿਲਕੁਲ ਨਵਾਂ ਸ਼ੂਟ ਕਰਨ ਵਾਲਾ। ਥੋੜ੍ਹਾ ਜਿਹਾ ਆਹ ਮਾਹੌਲ ਜਿਹਾ ਠੀਕ ਹੋ ਜਾਏ ਨਾ, ਜਿਹੜਾ ਰੌਲਾ ਪੈ ਗਿਆ ਸੀ ਵੀ ਬਾਰਡਰ 'ਤੇ ਠੂਠਾ ਹੋਣ ਲੱਗ ਗਈ, ਹੁਣ ਮਾਹੌਲ ਬਿਲਕੁਲ ਸਹੀ ਹੋ ਗਿਆ, ਉਦੋਂ ਫਿਰ ਸ਼ੂਟ ਕਰਾਂਗੇ ਅਸੀਂ ਦੂਰਦਰਸ਼ਨ 'ਤੇ, ਉਹ ਗੀਤ ਆਊਗਾ ਸਾਡਾ।
ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਆਪਾਂ ਸ਼ੁਰੂਆਤ ਜੇ ਕਰਨੀ ਸੀ ਧਾਰਮਿਕ ਗੀਤ ਨਾਲ, ਪਰ ਆਪਾਂ ਹੁਣ ਵੀ ਕਰ ਸਕਦੇ ਹਾਂ। ਉਹ ਤੋਂ ਬਾਅਦ ਤੇ ਇੱਕ ਦੋ ਤੁਹਾਡੇ ਹੋਰ ਜੇ ਸਥਾਈ ਅੰਤਰੇ, ਉਹ ਵੀ ਸੁਣਨੇ ਜ਼ਰੂਰੀ ਆ। ਕੋਈ ਆਪਣਾ ਧਾਰਮਿਕ ਗੀਤ ਜਿਹੜਾ ਤੁਹਾਡਾ ਫੇਵਰਟ?
ਮੇਰਾ ਆਪਣਾ ਗੀਤ ਰਿਕਾਰਡ ਹੋਇਆ, ਮੇਰੀ ਟੇਪ ਆਈ ਸੀ ਉਦੋਂ, ਬਾਬੇ ਦੀਪ ਸਿੰਘ ਲਲਕਾਰ ਹੈ, ਉਹਦੇ ਵਿੱਚੋਂ ਮੈਂ ਪੇਸ਼ ਕਰਨ ਲੱਗਾ। ਤੂੰ ਕੀ ਜਾਣਦੀ ਮੁਗਲ ਸਰਕਾਰੇ ਮੇਰੇ, ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ, ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ। ਹੱਥੀਂ ਪੁੱਤਾਂ ਨੂੰ ਸ਼ਿੰਗਾਰ ਕਰੇ ਜੰਝ ਲਈ ਤਿਆਰ, ਹੱਥੀਂ ਪੁੱਤਾਂ ਨੂੰ ਸ਼ਿੰਗਾਰ ਕਰੇ ਜੰਝ ਲਈ ਤਿਆਰ। ਸੁੱਤਾ ਸੂਲਾਂ ਦੇ ਵਿਛੌਣੇ ਲਾ ਕੇ ਟਿੰਡ ਦੇ ਸਰ੍ਹਾਣੇ, ਸੁੱਤਾ ਸੂਲਾਂ ਦੇ ਵਿਛੌਣੇ ਲਾ ਕੇ ਟਿੰਡ ਦੇ ਸਰ੍ਹਾਣੇ। ਪਿਆ ਰੱਬ ਦਾ ਉਹ ਸ਼ੁਕਰ ਗੁਜ਼ਾਰੇ ਮੇਰੇ, ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ। ਲਾਸਟ ਅੰਤਰਾ, ਸਾਡੇ ਵੀਰ ਕ੍ਰਿਸ਼ਨ ਹਾਂਸ ਜੀ, ਮੇਰੇ ਦੋਸਤ, ਬਹੁਤ ਹੀ ਪਿਆਰੇ ਮਿੱਤਰ, ਭਰਾਵਾਂ ਵਰਗੇ। ਹਾਂਸਾ ਸਿੱਖੀ ਬਲਵਾਨ ਕੱਢੇ ਜ਼ਾਲਮਾਂ ਦੀ ਜਾਨ, ਹਾਂਸਾ ਸਿੱਖੀ ਬਲਵਾਨ ਕੱਢੇ ਜ਼ਾਲਮਾਂ ਦੀ ਜਾਨ। ਟੱਕਰ ਸਾਡੇ ਨਾਲ ਲੈਣੀ ਮਹਿੰਗੀ ਮੁਗਲਾ ਓਏ ਪੈਣੀ, ਟੱਕਰ ਸਾਡੇ ਨਾਲ ਲੈਣੀ ਮਹਿੰਗੀ ਮੁਗਲਾ ਓਏ ਪੈਣੀ। ਵਿੱਚ ਅਸਮਾਨ ਗੂੰਜਦੇ ਜੈਕਾਰੇ ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ, ਮੇਰੇ ਸ਼ਹਿਨਸ਼ਾਹ ਦੇ ਚੋਜ ਨੇ ਨਿਆਰੇ। ਇਹ ਗੀਤ ਧਾਰਮਿਕ।
ਵਾਹ ਜੀ ਵਾਹ! ਤੁਸੀਂ ਦੋਸਤੋ ਸੁਣ ਰਹੇ ਹੋ ਬੁਲੰਦ ਆਵਾਜ਼। ਔਰ ਇੱਕ ਦੌਰ ਚੱਲਦਾ ਹੁੰਦਾ ਬੰਦੇ ਦਾ ਕਿ ਇੰਨੀ ਕੁ ਉਮਰ ਹੋ ਗਈ, ਇੰਨੀ ਉਮਰ ਦੇ ਵਿੱਚ ਆਵਾਜ਼ ਜਿਹੜੀ ਬਦਲ ਜਾਂਦੀ ਆ। ਤੇ ਮੈਂ ਅੱਜ ਸੁਣ ਕੇ ਇਹੀ ਗੱਲ ਕਹਿ ਸਕਦਾ ਵੀ ਇਹ ਅੱਗੇ ਨਾਲੋਂ ਵੀ ਚੰਡੀ ਜਾ ਰਹੀ ਹੈ ਆਵਾਜ਼। ਪਰਮਾਤਮਾ ਦੀ ਮਿਹਰ ਤੋਂ ਬਿਨਾਂ ਗਲਾ ਜਿਹੜਾ ਉਹ ਸਾਥ ਨਹੀਂ ਦਿੰਦਾ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਿਹੜੀ ਖੁੱਲ੍ਹੀ ਆਵਾਜ਼ ਲਈ ਤੇ ਧਾਰਮਿਕ ਗੀਤ ਲਈ। ਹੁਣ ਤੁਹਾਡਾ ਕੋਈ ਪਸੰਦੀਦਾ ਗੀਤ ਜਿਹੜਾ ਸੱਭਿਆਚਾਰ ਨਾਲ ਰਿਲੇਟਡ ਆ, ਉਹ ਜ਼ਰੂਰ।
ਅਸੀਂ ਇੱਕ, ਮੈਂ ਤੇ ਬਿੰਦੀਆ ਸਹੋਤਾ ਜੀ, ਇੱਕ ਤੁਹਾਡੇ ਸਾਡੇ ਕਾਫੀ ਸਰੋਤਿਆਂ ਦੀ ਫਰਮਾਇਸ਼ ਹੈ, ਉਹੀ ਅਸੀਂ ਗਾ ਦਿੰਦੇ ਹਾਂ। ਤੇ
ਪਹਿਲਾਂ ਤਾਂ ਮਹਾਪੰਜਾਬ ਦੇ ਸਾਰੇ ਸਰੋਤਿਆਂ ਨੂੰ ਬਿੰਦੀਆ ਸਹੋਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਤਾਰਿਆਂ ਦੀ ਲੋਏ ਬਾਤਾਂ ਪਾਈਏ ਆਪਾਂ ਦੋਏ, ਤਾਰਿਆਂ ਦੀ ਲੋਏ ਬਾਤਾਂ ਪਾਈਏ ਆਪਾਂ ਦੋਏ, ਤੈਨੂੰ ਇੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਹਾਏ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਬੁੱਲੀਆਂ 'ਚ ਹੱਸ ਲਿਆ ਨਾਗ ਵਾਂਗੂ ਡੱਸ, ਬੁੱਲੀਆਂ 'ਚ ਹੱਸ ਲਿਆ ਨਾਗ ਵਾਂਗੂ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਤਾਰਿਆਂ ਦੀ ਲੋਏ ਬਾਤਾਂ ਪਾਈਏ ਆਪਾਂ ਦੋਏ, ਤਾਰਿਆਂ ਦੀ ਲੋਏ ਬਾਤਾਂ ਪਾਈਏ ਆਪਾਂ ਦੋਏ, ਤੈਨੂੰ ਇੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਹਾਏ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਬੁੱਲੀਆਂ 'ਚ ਹੱਸ ਲਿਆ ਨਾਗ ਵਾਂਗੂ ਡੱਸ, ਬੁੱਲੀਆਂ 'ਚ ਹੱਸ ਲਿਆ ਨਾਗ ਵਾਂਗੂ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਵਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਵਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਕੁੱਟ ਵੇ ਵੀਣੀ ਕੁੱਟ ਵੇ, ਹਿੱਕ ਨਾਲ ਲਾ ਕੇ ਤੋੜ ਦੁੱਖ ਵੇ। ਵੈਰੀ ਕੱਜਲੇ ਦੀ ਧਾਰ ਬਣ ਚੱਲੀ ਤਲਵਾਰ, ਕੱਜਲੇ ਦੀ ਧਾਰ ਬਣ ਚੱਲੀ ਤਲਵਾਰ, ਮੇਰੀ ਅੱਖੀਆਂ ਦੇ ਵਾਰ ਕੋਲੋਂ ਬਚਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਅੱਖ ਤਿਲਕੇ ਤੇਰੇ ਨੀ ਗੋਰੇ ਰੰਗ ਤੋਂ, ਮਹਿਕ ਛੱਡਦੀ ਬਿੱਲੋ ਨੀ ਅੰਗ ਅੰਗ ਚੋਂ। ਅੱਖ ਤਿਲਕੇ ਤੇਰੇ ਨੀ ਗੋਰੇ ਰੰਗ ਚੋਂ, ਹਾਏ ਮਹਿਕ ਛੱਡਦੀ ਬਿੱਲੋ ਨੀ ਅੰਗ ਅੰਗ ਚੋਂ। ਹਾਏ ਪੱਟਿਆ ਨੀ ਤੇ ਪੱਟਿਆ, ਕੱਖ ਨਾ ਯਾਰਾਂ ਨੇ ਪੱਲੇ ਰੱਖਿਆ। ਤੇਰੇ ਉੱਤੋਂ ਜਿੰਦ ਜਾਨ ਕਰ ਦੇਵਾਂ ਕੁਰਬਾਨ, ਗਲ ਲੱਗ ਕੇ ਯਾਰਾਂ ਦੇ ਦੁੱਖ ਰੋਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ।
ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ।
ਕੱਢ ਲਈ ਯਾਰਾਂ ਦੀ ਪੱਟ ਹੋਣੀ ਏ।
ਇੱਕ ਗੀਤ ਇਹਨਾਂ ਦਾ ਹੋਰ, ਜੋ ਵੀ ਇਹਨਾਂ ਦੀ ਮਨ ਦੀ ਖੁਸ਼ੀ ਹੋਵੇ, ਉਹ ਸਾਡੇ ਨਾਲ ਜ਼ਰੂਰ ਸਾਂਝਾ ਕਰਨ। ਸੋ ਬੇਨਤੀ ਹੈ ਭਾਜੀ।
ਹਾਂਜੀ, ਜ਼ਰੂਰ। ਇੱਕ ਹੋਰ ਉਹੀ ਬੁਲੰਦ ਆਵਾਜ਼ਾਂ ਅਮਰ ਸਿੰਘ chamkila ਔਰ ਬੀਬਾ ਅਮਰਜੋਤ ਜੀ ਦਾ ਇੱਕ ਬਹੁਤ ਸੁਪਰਹਿੱਟ ਗੀਤ ਹੋਇਆ, ਤੂੰ ਰੱਜ ਕੇ ਰੂਪ ਹੰਢਾ ਲਿਆ ਵੇ, ਚਾ ਆਪਣਾ ਚੋਬਰਾ ਲਾਹ ਲਿਆ ਵੇ, ਮੈਂ ਮਰ ਜਾਂ ਹਾਣ ਦਿਆ ਵੇ, ਮੇਰੀ ਪੇਸ਼ ਕੋਈ ਨਾ ਜਾਵੇ, ਰੋਂਦੀ ਕੁਰਲਾਉਂਦੀ ਨੂੰ ਕੋਈ ਲੈ ਚੱਲਿਆ ਮੁਕਲਾਵੇ।
ਤੂੰ ਰੱਜ ਕੇ ਰੂਪ ਹੰਢਾ ਲਿਆ ਵੇ, ਚਾ ਆਪਣਾ ਚੋਪਰਾ ਲਾਹ ਲਿਆ ਵੇ। ਤੂੰ ਰੱਜ ਕੇ ਰੂਪ ਹੰਢਾ ਲਿਆ ਵੇ, ਚਾ ਆਪਣਾ ਚੋਪਰਾ ਲਾਹ ਲਿਆ ਵੇ। ਮੈਂ ਮਰ ਜਾਂ ਹਾਣ ਦਿਆ ਮੈਂ, ਮੇਰੀ ਪੇਸ਼ ਕੋਈ ਨਾ ਜਾਵੇ। ਰੋਂਦੀ ਕੁਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ। ਰੋਂਦੀ ਕੁਰਲਾਉਂਦੀ ਨੂੰ ਹੈ ਕੋਈ ਲੈ ਚੱਲਿਆ ਮੁਕਲਾਵੇ।
ਦਿਨ ਕੀਹਦੇ ਆਸਰੇ ਕੱਟੂੰਗਾ, ਕਿਹਨੂੰ ਦੁੱਖ ਵੈਰ ਨੇ ਦੱਸੂੰਗਾ। ਦਿਨ ਕੀਹਦੇ ਆਸਰੇ ਕੱਟੂੰਗਾ, ਕਿਹਨੂੰ ਦੁੱਖ ਵੈਰ ਨੇ ਦੱਸੂੰਗਾ। ਬਚਨਾਂ ਤੋਂ ਫਿਰ ਗਈ ਨੀ ਕਰਕੇ ਕੌਲ ਜ਼ਬਾਨੋਂ ਹਾਰੀ। ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਨੇ ਮਾਰੀ। ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਨੇ ਮਾਰੀ।
ਮੈਂ ਲੁਕ ਲੁਕ ਰੋਂਦੀ ਸੀ, ਰੋਂਦੀ ਸੀ ਵੇ, ਮੇਰੀ ਪੇਸ਼ ਕੋਈ ਨਾ ਚੱਲੀ। ਮੈਂ ਲੁਕ ਲੁਕ ਰੋਂਦੀ ਸੀ, ਰੋਂਦੀ ਸੀ ਵੇ, ਮੇਰੀ ਪੇਸ਼ ਕੋਈ ਨਾ ਚੱਲੀ। ਇੱਕ ਪਲ ਨਾ ਜਿਉਂਦੀ ਸੀ, ਜਿਉਂਦੀ ਸੀ, ਅੱਜ ਤੈਥੋਂ ਦੂਰ ਸੋਹਣਿਆ ਹੋ ਗਈ। ਮੇਲੇ ਹੋਣ ਸਬੱਬੀ ਵੇ, ਵੇ ਰੱਬ ਵਿਛੜੇ ਕਦੋਂ ਮਿਲਾਵੇ। ਰੋਂਦੀ ਕੁਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ। ਰੋਂਦੀ ਕੁਰਲਾਉਂਦੀ ਨੂੰ ਹਾਏ ਕੋਈ ਲੈ ਚੱਲਿਆ ਮੁਕਲਾਵੇ।
ਤੈਨੂੰ ਚਾਅ ਮੁਕਲਾਵੇ ਦਾ, ਮੁਕਲਾਵੇ ਦਾ, ਹਾਏ ਨੀ ਖੜ੍ਹੇ ਰੋਂਦੇ ਯਾਰ ਵਿਚਾਰੇ। ਹੋ ਅੱਖੀਓਂ ਓਹਲੇ ਨੀ, ਹਾਏ ਓਹਲੇ ਨੀ, ਹੈ ਤੂੰ ਸਭ ਭੁੱਲ ਜੇਗੀ ਮੁਟਿਆਰੇ। ਤੁਰ ਪਿਆ chamkila ਨੀ ਕਰਕੇ ਟਿੱਲੇ ਵੱਲ ਤਿਆਰੀ। ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਨੇ ਮਾਰੀ। ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਨੇ ਮਾਰੀ।
ਰੋਂਦੀ ਕੁਰਲਾਉਂਦੀ ਨੂੰ ਵੇ ਕੋਈ ਲੈ ਚੱਲਿਆ ਮੁਕਲਾਵੇ।
ਤੇਰੀ ਜਾਂਦੀ ਡੋਲੀ ਨੀ ਵੇਖ ਕੇ ਧਾਹ ਮੁੰਡੇ ਨੇ ਮਾਰੀ।
ਰੋਂਦੀ ਕੁਰਲਾਉਂਦੀ ਨੂੰ ਹੈ ਕੋਈ ਲੈ ਚੱਲਿਆ ਮੁਕਲਾਵੇ।
ਸਾਡਾ ਆਉਣ ਵਾਲਾ ਗੀਤ ਜੋ ਕਿ ਜਲਦੀ ਹੀ ਡੀਡੀ ਪੰਜਾਬੀ ਤੇ ਤੁਸੀਂ ਸੁਣੋਗੇ। ਸਾਫ਼ ਦਿਲਾਂ ਦੇ ਸਿੱਧੇ ਸਾਦੇ, ਕਦੇ ਨਾ ਕਰਦੇ ਝੂਠੇ ਵਾਅਦੇ। ਸਾਫ਼ ਦਿਲਾਂ ਦੇ ਸਿੱਧੇ ਸਾਦੇ, ਕਦੇ ਨਾ ਕਰਦੇ ਝੂਠੇ ਵਾਅਦੇ। ਕਰੀਏ ਗੱਲ ਮੁਹੱਬਤਾਂ ਵਾਲੀ, ਆਪਾਂ ਦੋ ਹਾਣੋ ਹਾਣੀ ਨੀ, ਗੱਭਰੂ ਨੂੰ ਹਾਂ ਕਰਦੇ। ਰੱਖੂ ਦਿਲ ਦੀ ਬਣਾ ਕੇ ਰਾਣੀ ਨੀ, ਗੱਭਰੂ ਨੂੰ ਹਾਂ ਕਰਦੇ। ਰੱਖੂ ਦਿਲ ਦੀ ਬਣਾ ਕੇ ਰਾਣੀ ਨੀ, ਗੱਭਰੂ ਨੂੰ ਹਾਂ ਕਰਦੇ।
ਦਿਲ ਦਾ ਸੌਦਾ ਦਿਲ ਨਾਲ ਕਰੀਏ, ਇੱਕ ਮਿੱਕ ਹੋ ਕੇ ਹਾਮੀ ਭਰੀਏ। ਦਿਲ ਦਾ ਸੌਦਾ ਦਿਲ ਨਾਲ ਕਰੀਏ, ਇੱਕ ਮਿੱਕ ਹੋ ਕੇ ਹਾਮੀ ਭਰੀਏ। ਤੇਰੇ ਮੇਰੇ ਪਿਆਰ ਦੀ ਵੇਖੀਂ ਬਣ ਜੂ ਨਵੀਂ ਕਹਾਣੀ, ਮੈਂ ਲੱਗੀ ਆਂ ਨਿਭਾਊਂ ਸੋਹਣਿਆ, ਮਾੜਾ ਦਿਲ ਨਾ ਜੱਟੀ ਦਾ ਜਾਣੀਂ, ਮੈਂ ਲੱਗੀ ਆਂ ਨਿਭਾਊਂ ਸੋਹਣਿਆ।
ਦਿਲ ਮੰਗੇਂਗੀ ਜਾਨ ਦੇਵਾਂਗੇ, ਨਾ ਮੱਥੇ ਵੱਟ ਪਾਈਏ। ਦਿਲ ਮੰਗੇਂਗੀ, ਦਿਲ ਮੰਗੇਂਗੀ ਜਾਨ ਦੇਵਾਂਗੇ, ਨਾ ਮੱਥੇ ਵੱਟ ਪਾਈਏ। ਇਸ਼ਕ ਨਗੀਨਾ ਦਿਲ ਦੀ ਮੁੰਦਰੀ ਰੀਝਾਂ ਨਾਲ ਜੜਾਈਏ। ਇਸ਼ਕ ਨਗੀਨਾ ਦਿਲ ਦੀ ਮੁੰਦਰੀ ਰੀਝਾਂ ਨਾਲ ਜੜਾਈਏ। ਪਿਛਲੇ ਜਨਮ ਦੀ ਤੇਰੀ ਮੇਰੀ ਲੱਗਦੀ ਸਾਂਝ ਪੁਰਾਣੀ ਨੀ, ਗੱਭਰੂ ਨੂੰ ਹਾਂ ਕਰਦੇ। ਰੱਖੂ ਦਿਲ ਦੀ ਬਣਾ ਕੇ ਰਾਣੀ ਨੀ, ਗੱਭਰੂ ਨੂੰ ਹਾਂ ਕਰਦੇ।
ਮੈਂ ਪੰਜਾਬਣ ਹੀਰ ਹਾਣੀਆਂ ਲੱਗੀਆਂ ਤੋੜ ਨਿਭਾਵਾਂ। ਮੈਂ ਪੰਜਾਬਣ ਹੀਰ ਹਾਣੀਆਂ ਲੱਗੀਆਂ ਤੋੜ ਨਿਭਾਵਾਂ। ਪਾਕ ਮੁਹੱਬਤ ਰੂਹ ਦਾ ਰਿਸ਼ਤਾ ਮੈਂ ਦਾਗ ਨਾ ਲਾਵਾਂ। ਪਾਕ ਮੁਹੱਬਤ ਰੂਹ ਦਾ ਰਿਸ਼ਤਾ ਮੈਂ ਦਾਗ ਨਾ ਲਾਵਾਂ। ਕੀਤੇ ਕੌਲ ਨਿਭਾਉਣੇ ਹੱਸ ਕੇ ਮੈਂ ਮੁੱਕਰੀ ਨਹੀਂ ਖਾਣੀ, ਮੈਂ ਲੱਗੀ ਆਂ ਨਿਭਾਊਂ ਸੋਹਣਿਆ, ਮਾੜਾ ਦਿਲ ਨਾ ਜੱਟੀ ਦਾ ਜਾਣੀਂ, ਮੈਂ ਲੱਗੀ ਆਂ ਨਿਭਾਊਂ ਸੋਹਣਿਆ।
ਰੱਖੂ ਦਿਲ ਦੀ ਬਣਾ ਕੇ ਰਾਣੀ ਨੀ, ਗੱਭਰੂ ਨੂੰ ਹਾਂ ਕਰਦੇ। ਰੱਖੂ ਦਿਲ ਦੀ ਬਣਾ ਕੇ ਰਾਣੀ ਨੀ, ਗੱਭਰੂ ਨੂੰ ਹਾਂ ਕਰਦੇ।
ਮਾੜਾ ਦਿਲ ਨਾ ਜੱਟੀ ਦਾ ਜਾਣੀਂ, ਮੈਂ ਲੱਗੀ ਆਂ ਨਿਭਾਊਂ ਸੋਹਣਿਆ।
ਇਹ ਸਾਡਾ ਗੀਤ ਜੋ ਕਿ ਬਹੁਤ ਹੀ ਪ੍ਰਸਿੱਧ ਗੀਤਕਾਰ ਭੰਗੂ ਫਲੇੜੇ ਵਾਲੇ ਦਾ ਲਿਖਿਆ ਹੋਇਆ ਹੈ, ਜਿਹੜਾ ਅਸੀਂ ਇਹ ਰਿਕਾਰਡ ਕਰਾਇਆ ਹੈ। ਧੰਨਵਾਦ ਜੀ।
ਸੋ ਦੋਸਤੋ, ਸਾਰਿਆਂ ਨੂੰ ਫਿਰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਾਸਟ ਵਿੱਚ ਮੈਂ ਸੁੱਖ ਭਾਜੀ ਦਾ ਤੇ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਮਹਾਂ ਪੰਜਾਬ ਚੈਨਲ USA ਨੂੰ ਆਪਣਾ ਸਮਾਂ ਦਿੱਤਾ ਔਰ ਇਹਨਾਂ ਦੀ ਜਿਹੜੀ ਅਸੀਂ ਇੰਟਰਵਿਊ ਕਰ ਸਕੇ ਹਾਂ। ਸੋ ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨਾਂ ਨੇ ਆਪਣੀ ਦੁਗਾਣਾ ਜਿਹੜੀ ਜੋੜੀ ਨੇ ਜਿਹੜੇ ਗੀਤ ਜਿਹੜੇ ਸਾਡੇ ਸਾਹਮਣੇ ਪੇਸ਼ ਕੀਤੇ ਆ, ਧਾਰਮਿਕ ਗੀਤ ਵੀ ਜਿਹੜੇ chamkila ਸਾਹਿਬ ਦੇ ਗਾਏ ਹੋਏ ਵੀ, ਕੁਝ ਇਹਨਾਂ ਦੇ ਆਪਣੇ ਗਾਏ ਹੋਏ ਜਿਹੜੇ ਇਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਆ। ਸੋ ਪ੍ਰਮਾਤਮਾ ਜੋੜੀ ਨੂੰ ਚੜ੍ਹਦੀ ਕਲਾ ਬਖਸ਼ੇ।